ਹੈਲੋ ਫਰੈਂਡਸ, ਅਸੀਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਮੈਂ ਤੇ Aman ਅੰਮ੍ਰਿਤਸਰ ਆਈਆਂ ਹਾਂ ਅੱਖਾਂ ਵਿਖਾਉਣ। ਮੈਂ ਕਿਹਾ ਅੱਖਾਂ ਵਿਖਾ ਕੇ ਜਾਂਦੇ ਹਾਂ। ਮੈਂ ਤੇ ਅਮਨ ਦੀਆਂ ਵੀ ਅੱਖਾਂ 'ਚ ਪ੍ਰੋਬਲਮ ਜਿਹੀ ਸੀ, ਉਹ ਵੀ ਆਂਹਦੀ ਅੱਖਾਂ ਬਹੁਤ ਪੀੜ ਕਰਦੀਆਂ ਤੇ ਚੱਲ ਦੋਵੇਂ ਜਣੀਆਂ ਵਿਖਾ ਜਾਂਦੇ ਹਾਂ। ਫਿਰ ਮੈਂ ਤੇ ਅਮਨ ਜਿਹੜੀਆਂ ਹੋਸਪਿਟਲ ਪਹੁੰਚੀਆਂ ਅੰਮ੍ਰਿਤਸਰ, ਕਾਲਾਂ ਵਾਲਾ ਚੌਂਕ, ਕੰਨਾਂ ਦਾ ਤੇ ਗਲੇ ਦਾ ਜਿਹੜਾ ਇਹ ਡਾਕਟਰ ਆ। ਤੇ ਫਿਰ ਅਸੀਂ ਆਖਿਆ ਚਲੋ ਇੱਥੇ ਵਿਖਾ ਜਾਂਦੇ ਹਾਂ। ਤੇ ਫਿਰ ਮੈਂ ਤੇ ਅਮਨ ਗਈਆਂ ਦੂਜੀਆਂ ਵਿਖਾਉਣ ਅੰਦਰ। ਤੇ ਆ ਜਾਓ ਫਿਰ ਡਾਕਟਰ ਕੀ ਦੱਸਦੇ ਆ, ਵੇਖਦੇ ਹਾਂ ਭਲਾ ਡਾਕਟਰ ਕੀ ਦੱਸਦੇ ਆ ਵੀ ਕਿਹੜੀ ਗੱਲੋਂ ਸਾਡੀਆਂ ਜਿਹੜੀਆਂ ਅੱਖਾਂ ਜਿਹੜੀਆਂ ਖਰਾਬ ਹੋ ਗਈਆਂ। ਮੇਰੀਆਂ ਸੋਜ ਜਿਹੀ ਪੈ ਗਈ ਸੀ ਅੱਖਾਂ ਦੇ ਵਿੱਚ। ਤੇ ਇੱਧਰ ਮੈਂ ਜਿਹੜੀ ਪਰਚੀ ਕਟਾਉਣ ਚਲ ਗਈ ਹਾਂ। ਤੇ ਫਿਰ ਅਸੀਂ ਡਾਕਟਰ ਨੂੰ ਮਿਲਾਂਗੇ, ਡਾਕਟਰ ਸਾਨੂੰ ਦੱਸਣਗੇ ਕਿ ਕੀ ਪ੍ਰੋਬਲਮ ਆਈ। ਤੇ ਇੱਧਰ ਅਮਨ ਵੀ ਪਰਚੀ ਕਟਾਉਣ ਲੱਗ ਪਈ, ਉਹਨੇ ਵੀ ਕਟਾ ਲਈ। ਫਿਰ ਪਰਚੀ ਕਟਾ ਕੇ ਅਮਨ ਆ ਗਈ ਤੇ ਫਿਰ ਅਸੀਂ ਦਵਾਈ ਦਵੂਈ ਲਈ, ਦਾਰੂ ਲਿਆ। ਤੇ ਉਹਨਾਂ ਦੱਸਿਆ ਵੀ ਅੱਖਾਂ ਜਿਹੜੀਆਂ ਤੁਹਾਡੀਆਂ ਜਿਹੜੀਆਂ ਵਾ ਉਹ ਪ੍ਰੋਬਲਮ, ਸੋਜ ਪੈ ਗਈ ਅੱਖਾਂ ਦੇ ਵਿੱਚ ਤੁਹਾਡੇ ਜ਼ਿਆਦਾ ਫੋਨ ਵੇਖਣ ਦੇ ਨਾਲ, ਤੇ ਨਾਲੇ ਤੁਹਾਡੇ ਮਤਲਬ ਜਿਹੜੇ ਇਨਫੈਕਸ਼ਨ ਹੋ ਗਈ ਹੈ ਧੁੱਪ ਕਰਕੇ, ਇਹਨੂੰ ਧੁੱਪ ਤੋਂ ਥੋੜ੍ਹਾ ਬਚਾਓ ਤੇ ਘੱਟੇ ਤੋਂ ਬਚਾਓ। ਫਿਰ ਸਾਡੇ ਕੋਲ ਟਾਈਮ ਕਾਫੀ ਸੀ ਤੇ ਅਸੀਂ ਸੋਚਿਆ ਚਲੋ ਹਰਮੰਦਰ ਸਾਹਿਬ ਹੋ ਜਾਂਦੇ। 11 ਵਜੇ ਫ੍ਰੀ ਹੋ ਗਈਆਂ ਹਾਂ ਦੋਵੇਂ ਜਾਣੀਆਂ। ਤੇ ਮੈਂ ਅਮਨ ਨੂੰ ਕਿਹਾ ਵੀ ਚੱਲ ਅਮਨ ਆ ਜਾ, ਦੋਵੇਂ ਜਣੀਆਂ ਹਰਮੰਦਰ ਸਾਹਿਬ ਚੱਲ ਜਾਂਦੀਆਂ। ਤੇ ਉਹ ਆਂਹਦੀ ਚੱਲ ਚਲੀ ਜਾਂਦੇ ਹਾਂ, ਇੰਨਾ ਟਾਈਮ ਹੈਗਾ ਵਾ ਤੇ ਘਰ ਜਾ ਕੇ ਵੀ ਤੇ ਸੌਣਾ ਹੀ ਆ, ਕੀ ਕਰਨਾ, ਤੇ ਚਲੋ ਹਰਮੰਦਰ ਸਾਹਿਬ ਹੋ ਜਾਂਦੇ ਹਾਂ। ਫਿਰ ਅਸੀਂ ਦੋਵੇਂ ਜਣੀਆਂ ਗੱਲਾਂ ਬਾਤਾਂ ਕਰਦੀਆਂ ਦੋਵੇਂ ਜਣੀਆਂ ਹਰਮੰਦਰ ਸਾਹਿਬ ਆ ਪਹੁੰਚੀਆਂ। ਤੇ ਧੁੱਪ ਕਾਫੀ ਜ਼ਿਆਦਾ ਸੀ ਤੇ ਇੰਨੀ ਜ਼ਿਆਦਾ ਧੁੱਪ ਸੀ ਕਿ ਅੱਖਾਂ ਨਹੀਂ ਖੁੱਲ੍ਹਣ ਡੀਆਂ ਸੀ ਸਾਡੀਆਂ ਦੋਵਾਂ ਦੀਆਂ। ਇੰਨੀਆਂ ਮਤਲਬ ਚੀਨੀਆਂ ਵਾਂਗੂ ਲੱਗਣ ਡੀਆਂ ਸੀ ਸਾਨੂੰ ਦੋਵਾਂ ਜਣੀਆਂ ਨੂੰ ਅੱਖਾਂ। ਤੇ ਵੇਖੋ ਫਿਰ ਵੀ ਦੁਨੀਆ ਕਾਫੀ ਆਈ ਹੋਈ ਸੀ। ਛੁੱਟੀਆਂ ਪਈਆਂ ਸੀ ਬੱਚਿਆਂ ਨੂੰ, ਇਸ ਕਰਕੇ ਲੋਕੀ ਜਿਹੜੇ ਆ ਮਤਲਬ ਛੁੱਟੀਆਂ ਕਰਕੇ ਜਿਹੜੇ ਆ ਉਹ ਦੁਨੀਆ ਵੀ ਮਤਲਬ ਬੱਚਿਆਂ ਨੂੰ ਲੈ ਕੇ ਇੱਥੇ ਹਰਮੰਦਰ ਸਾਹਿਬ ਆਏ ਸੀ। ਤੇ ਵੇਖੋ ਕਾਫੀ ਜ਼ਿਆਦਾ ਜਾਣੇ ਸੀ। ਫਿਰ ਅਸੀਂ ਦੋਵੇਂ ਜਣੀਆਂ ਗੱਲਾਂ ਬਾਤਾਂ ਕਰਨ ਲੱਗ ਪਈਆਂ। ਤੇ ਚਲੋ ਇੱਧਰ ਮੈਂ ਆਖਿਆ ਵੀ ਅਮਨ ਆਂਹਦੀ ਜਾ ਤੂੰ ਜੁੱਤੀਆਂ ਜਮ੍ਹਾਂ ਕਰਵਾ ਆ। ਫਿਰ ਮੈਂ ਜੋੜੇ ਘਰ 'ਚ ਜਾ ਕੇ ਪਹਿਲਾਂ ਜੁੱਤੀਆਂ ਜਮ੍ਹਾਂ ਕਰਵਾਈਆਂ। ਤੇ ਫਿਰ ਮੈਂ ਜੁੱਤੀਆਂ ਜਮ੍ਹਾਂ ਕਰਵਾ ਕੇ ਤੇ ਮੈਂ ਇਹਨੂੰ ਆਖਣ ਡਈ ਹਾਂ ਵੀ ਚੱਲ ਮੈਂ ਕਰਵਾ ਕੇ ਆਉਂਦੀ ਹਾਂ ਤੇ ਤੂੰ ਇੱਥੇ ਖਲੋ। ਤੇ ਅੱਜ ਕੱਲ੍ਹ ਧੁੱਪ ਤਾਂ ਵੇਖੋ ਫਿਰ ਵੀ ਕਿੰਨੀ ਕਾਫੀ ਦੁਨੀਆ ਹਰਮੰਦਰ ਸਾਹਿਬ 'ਚ ਵੀ ਆਲੇ ਦੁਆਲੇ 'ਚ ਜੁੱਤੀਆਂ ਜਮ੍ਹਾਂ ਕਰਾਉਣ ਡਏ, ਭੀੜ ਕਾਫੀ ਸੀ ਜਦੋਂ ਅਸੀਂ ਆਈਆਂ ਹਾਂ। ਤੇ ਫਿਰ ਮੈਂ ਆਖਿਆ ਚੱਲ ਮੈਂ ਤੇ ਜੁੱਤੀਆਂ ਜਮ੍ਹਾਂ ਕਰਵਾ ਕੇ ਆ ਗਈ। ਫਿਰ ਮੈਂ ਆਖਿਆ ਚਲੋ ਅੰਦਰ ਚੱਲੀਏ ਹੁਣ। ਫਿਰ ਅਮਨ ਆਂਹਦੀ ਨਹੀਂ, ਪਹਿਲਾਂ ਜੁੱਤੀਆਂ ਜਮ੍ਹਾਂ ਤੇ ਕਰਵਾ ਹੀ ਦਿੱਤੀਆਂ ਵਾ, ਤੇ ਚੱਲ ਫੋਟੋ ਕਲਿੱਕ ਕਰਵਾ ਲੈਂਦੇ ਪਹਿਲਾਂ। ਫਿਰ ਅਮਨ ਤੇ ਮੈਂ ਫੋਟੋ ਕਲਿੱਕ ਕਰਾਉਣ ਲੱਗ ਪਈਆਂ। ਫੁਹਾਰਾ ਚੱਲਣ ਡਿਆ, ਪਰ ਧੁੱਪ ਬਹੁਤ ਜ਼ਿਆਦਾ, ਮੇਰੇ ਕੋਲ ਤਾਂ ਅੱਖਾਂ ਨਹੀਂ ਉਘੜਨ ਡੀਆਂ ਸੀ। ਆਂਹਦੀ ਅੱਖਾਂ ਖੋਲ੍ਹ, ਮੈਂ ਕਿਹਾ ਨਹੀਂ, ਮੇਰੇ ਤੋਂ ਨਹੀਂ ਖੁੱਲ੍ਹਦੀਆਂ, ਧੁੱਪ ਬਹੁਤ ਜ਼ਿਆਦਾ ਪੈਣ ਡਈ ਅੱਖਾਂ ਦੇ ਵਿੱਚ। ਆਂਹਦੀ ਐਉਂ ਲੱਗਣ ਡਿਆ ਜਿਵੇਂ ਚੀਨੀਏ ਹੁੰਦੇ ਅਸੀਂ। ਤੇ ਚੀਨੀਆਂ ਚੀਨੀਆਂ ਵਾਂਗੂ ਸਾਡੀਆਂ ਫੋਟੋਆਂ ਖਿੱਚੀਆਂ ਗਈਆਂ। ਤੇ ਇੱਧਰ ਅਮਨ ਬੈਠੀ ਠਾਹ ਨੂੰ ਮੂੰਹ ਕਰਕੇ, ਪਰ ਧੁੱਪ ਨੇ ਸਾਨੂੰ ਅੱਖਾਂ ਖੋਲ੍ਹਣ ਹੀ ਨਹੀਂ ਦਿੱਤੀਆਂ।
ਉਹ ਆਪਣੇ ਫੋਨ ਤੋਂ ਡਈ ਸੀ ਫੋਟੋਆਂ ਖਿੱਚਣ ਤੇ ਫੁਵਾਰੇ ਪਿੱਛੇ ਪਰ ਚੱਲਣ ਤੇ ਡਏ, ਠੰਡੀ ਠੰਡੀ ਹਵਾ ਆਉਂਦੀ ਸੀ ਤੇ ਪਰ ਫੇਰ ਵੀ ਬਹੁਤ ਬੁਰਾ ਹਾਲ ਸੀ। ਇੱਧਰ ਅਸੀਂ ਜੁੱਤੀਆਂ ਵਾਲੇ ਹੱਥ ਧੋਤੇ ਤੇ ਫਿਰ ਅਸੀਂ ਹੱਥ ਧੋ ਕੇ ਨਾ ਤੇ ਫਿਰ ਅਸੀਂ ਆਖਿਆ ਚੱਲ ਹੁਣ ਮੱਥਾ ਟੇਕ ਆਉਂਦੇ ਹਾਂ। ਮੈਂ ਇਹਨੂੰ ਆਖਿਆ ਛੱਡ ਪਰੇ ਫੋਟੋਆਂ ਫੋਟੋਆਂ ਦਾ, ਅਸੀਂ ਤੇ ਇੱਥੇ ਲੂਸ ਜਾਣਾ ਜਿਸ ਹਿਸਾਬ ਨਾਲ ਇੱਥੇ ਧੁੱਪ ਪੈਣ ਡਈ ਆ। ਫਿਰ ਅਸੀਂ ਚਲੋ ਹਰਿਮੰਦਰ ਸਾਹਿਬ ਪਹੁੰਚੇ ਮੱਥਾ ਟੇਕਣ ਤੇ ਮਹਾਰਾਜ ਦੇ ਮੈਂ ਚਲੋ ਬਹਾਨੇ ਨਾਲ ਹੀ ਆ ਦਰਸ਼ਨ ਹੁੰਦੇ ਆ। ਇਸ ਤਰ੍ਹਾਂ ਸਪੈਸ਼ਲ ਤੇ ਆਇਆ ਨਹੀਂ ਜਾਂਦਾ। ਚਲੋ ਆਏ ਹਾਂ ਵਿਖਾਉਣ ਕੰਨ ਉਹ ਦੂਜਾ ਅੱਖਾਂ ਵਿਖਾਉਣ ਆਏ ਤੇ ਬਹਾਨੇ ਨਾਲ ਆ ਗਏ, ਉਸ ਤਰ੍ਹਾਂ ਕਿੱਥੋਂ ਆਇਆ ਜਾਂਦਾ, ਤੁਹਾਨੂੰ ਪਤਾ ਹੀ ਆ। ਸਪੈਸ਼ਲ ਕੋਈ ਕਵੇ ਤੇ ਇਹੋ ਜਿਹੀ ਗਰਮੀ 'ਚ ਆਇਆ ਤੇ ਜਾਂਦਾ ਨਹੀਂ। ਚਲੋ ਮਹਾਰਾਜ ਦੇ ਦਰਸ਼ਨ ਹੋ ਗਏ, ਬਹਾਨੇ ਨਾਲ ਹੀ ਆ ਗਏ। ਬੱਚੇ ਵੀ ਡਏ ਸੀ ਜਿੱਦ ਕਰਨ ਕਿ ਅਸੀਂ ਵੀ ਜਾਣਾ ਵਾ ਹਰਿਮੰਦਰ ਸਾਹਿਬ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਤੁਹਾਨੂੰ ਬਾਅਦ 'ਚ ਖੜਾਂਗੇ। ਅਸੀਂ ਇੱਕ ਦਿਨ ਆਏ ਹਾਂ ਤੇ ਚਲੋ ਵੇਖੋ ਕਿੰਨੀ ਦੁਨੀਆ ਫਿਰ ਵੀ। ਅਸੀਂ ਮਹਾਰਾਜ ਦੇ ਦਰਸ਼ਨ ਕੀਤੇ। ਗੁਰੂ ਮਹਾਰਾਜ ਗੁਰੂ ਰਾਮਦਾਸ ਦੇ ਭਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਸਭ ਦਾ, ਸਰਬੱਤ ਦਾ ਭਲਾ। ਫਿਰ ਅੱਗੇ ਇੱਥੇ ਪੱਖੇ ਲੱਗੇ ਸੀ, ਉਹ ਜਿਹੜੀ ਹਵਾ ਜਿਹੀ ਵਾਲੇ ਹੁੰਦੇ ਆ, ਭੂਰ ਜਿਹੀ ਵਾਲੇ। ਬਹੁਤ ਚਾਰੇ ਚਾਰੇ ਚੁਫੇਰੇ ਇੰਨੇ ਪੱਖੇ ਲੱਗੇ ਸੀ ਨਾ, ਠੰਡੀ ਹਵਾ ਆਉਂਦੀ ਸੀ ਇਹਨਾਂ ਦੀ। ਫਿਰ ਵੀ ਲੋਕਾਂ ਲਾਈਨਾਂ ਦੇ ਵਿੱਚ ਲੱਗੇ ਕਾਫੀ ਜਣੇ ਲੋਕੀ ਮੱਥਾ ਟੇਕਣ ਵਾਲੇ। ਵੇਖੋ ਕਿੱਦਾਂ ਦੁਨੀਆ ਮਤਲਬ ਲਾਈਨਾਂ 'ਚ ਲੱਗੇ ਸੀ। ਅਮਨ ਆਖਣ ਡਈ ਸੀ ਵੀ ਤੂੰ ਅਸੀਂ ਵੀ ਲੱਗ ਜਾਈਏ। ਮੈਂ ਆਖਿਆ ਚੱਲ ਵੇਖ ਲਾ ਮਰਜ਼ੀ, ਜੇ ਟਾਈਮ ਹੈਗਾ ਤੇ। ਪਰ ਸਾਡੀ ਬੱਸ ਦਾ ਵੀ ਟਾਈਮ ਹੋਣ ਡਿਆ ਸੀ ਤੇ ਇਹ ਕਹਿੰਦੀ ਚੱਲ ਅਕਾਲ ਤਖਤ ਟੇਕ ਲੈਂਦੇ ਹਾਂ। ਮੈਂ ਚਲੋ ਅਕਾਲ ਤਖਤ ਹੀ ਟੇਕ ਲੈਂਦੇ ਹਾਂ। ਤੇ ਫਿਰ ਅਸੀਂ ਦੋਵੇਂ ਜਾਣੀਆਂ ਨੇ ਮੱਥਾ ਅਕਾਲ ਤਖਤ ਟੇਕ ਕੇ ਪ੍ਰਸ਼ਾਦ ਲਿਆ ਤੇ ਫਿਰ ਅਸੀਂ ਇੱਥੇ ਹਵਾ ਵੀ ਲਈ ਪੱਖੇ ਦੀ। ਮੈਂ ਕਿੰਨੀ ਸੋਹਣੀ ਭੂਰ ਜਿਹੀ ਡਿੱਗਣ ਡਈ, ਚੱਲ ਆ ਜਾ ਥੋੜ੍ਹੀ ਜਿਹੀ ਹਵਾ ਲੈ ਲਈਏ। ਫਿਰ ਹਵਾ ਲੈਣ ਲੱਗ ਪਏ ਅਸੀਂ ਤੇ ਫਿਰ ਮਹਾਰਾਜ ਦੀ ਚਲੋ ਫੋਟੋਆਂ ਫੋਟੋਆਂ ਖਿੱਚੀਆਂ ਮਹਾਰਾਜ ਦੀਆਂ। ਤੇ ਇੱਧਰ ਅਸੀਂ ਫੁਲਕਾ ਛਕ ਕੇ ਤੇ ਫਿਰ ਅਸੀਂ ਹੱਥ ਹੁੱਥ ਧੋ ਕੇ ਤੇ ਇੱਧਰ ਮੈਂ ਫਿਰ ਅਸੀਂ ਫੁਲਕਾ ਵੀ ਛਕ ਆਏ ਹਾਂ। ਫਿਰ ਅਸੀਂ ਆਖਿਆ ਇਹ 'ਚ ਬੱਸ 'ਚ ਆਏ ਤੇ ਐ ਮੂੰਹ ਕਿਤੇ ਅਸੀਂ ਬੱਸ 'ਚ ਆਈਆਂ ਤੇ ਸਾਡੇ ਮੂੰਹ ਐ ਲਾਲ ਹੋਏ ਜਿੱਦਾਂ ਮਾਰ ਮਾਰ ਚਪੇੜਾਂ ਸਾਨੂੰ ਤੇ ਲਾਲ ਕੀਤਾ ਹੁੰਦਾ ਪੂਰਾ। ਅਮਨ ਦਾ ਪੂਰਾ ਲਾਲ ਹੋ ਗਿਆ, ਮੇਰਾ ਵੀ ਹੋ ਗਿਆ ਧੁੱਪ ਦੇ ਨਾਲ ਸਾਡਾ ਪੂਰਾ। ਮੈਂ ਕਿਹਾ ਵੇਖ ਤੇ ਸਹੀ ਇਹਦਾ ਕਿੱਦਾਂ ਰੰਗ ਹੋਇਆ ਜਿਸ ਤਰ੍ਹਾਂ ਸਾਨੂੰ।